ਸਤਿ ਸ਼੍ਰੀ ਅਕਾਲ ਜੀ, Alfaz zindagi de channel 'ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਏਕਨੂਰ ਤੇ ਦੀਪ ਦੀ ਅਰੇਂਜ ਮੈਰਿਜ ਹੋਈ। ਦੋਵੇਂ ਬਹੁਤ ਖੁਸ਼ ਸੀ। ਵਿਆਹ ਤੋਂ ਕੁਝ ਦਿਨਾਂ ਬਾਅਦ ਘੁੰਮਣ ਗਏ। ਚਾਈਂ-ਚਾਈਂ ਉਹ ਪਹਾੜੀ ਇਲਾਕੇ ਲਈ ਚਲੇ ਗਏ। ਪਰ ਖੂਬ ਮਸਤੀ ਕਰਦੇ ਹੋਏ ਹੋਟਲ 'ਚ ਸਮਾਨ ਟਿਕਾ ਥੋੜ੍ਹਾ ਆਰਾਮ ਕਰਨ ਤੋਂ ਬਾਅਦ ਸ਼ਾਮ ਨੂੰ ਦੋਵੇਂ ਬਾਹਰ ਘੁੰਮਣ ਨਿਕਲ ਗਏ। ਪਹਾੜੀ ਇਲਾਕੇ ਦੀ ਠੰਡਕ ਤੇ ਮਨਮੋਹਕ ਦ੍ਰਿਸ਼ ਨੂੰ ਦੇਖ ਕੇ ਦੋਵੇਂ ਬਹੁਤ ਖੁਸ਼ ਸੀ। ਉਹ ਸਾਰੇ ਦ੍ਰਿਸ਼ਾਂ ਨੂੰ ਆਪਣੇ ਮੋਬਾਇਲ ਦੇ ਕੈਮਰੇ ਵਿੱਚ ਕੈਦ ਕਰ ਰਹੇ ਸੀ। ਅਲੱਗ-ਅਲੱਗ ਥਾਵਾਂ 'ਤੇ ਤਸਵੀਰਾਂ ਖਿੱਚਦਿਆਂ ਉਹ ਕਾਫ਼ੀ ਅੱਗੇ ਨਿਕਲ ਗਏ। ਇੱਕ ਜਗ੍ਹਾ ਖੂਬਸੂਰਤ ਪਹਾੜਾਂ ਦੇ ਅੱਗੇ ਦੀਪ ਦੀ ਤਸਵੀਰ ਖਿੱਚਦੀ ਏਕਨੂਰ ਬਹੁਤ ਹੀ ਖੁਸ਼ ਹੱਸ-ਹੱਸ ਕੇ ਉਸ ਨੂੰ ਪੋਜ਼ ਬਦਲਣ ਲਈ ਕਹਿ ਰਹੀ ਸੀ। ਅਚਾਨਕ ਪਹਾੜੀ ਤੋਂ ਉਸਦਾ ਪੈਰ ਫਿਸਲ ਗਿਆ, ਉਹ ਹੇਠਾਂ ਡਿੱਗ ਪਈ। ਇਸ ਇਲਾਕੇ ਤੋਂ ਬੇਖ਼ਬਰ ਦੀਪ ਬੌਂਦਲਿਆ ਜਿਹਾ ਹੋਣਾ ਰੋਣ ਹਾਕਾ ਹੋਇਆ ਏਕਨੂਰ ਏਕਨੂਰ ਚਿੱਲਾਉਣ ਲੱਗਾ, ਪਰ ਹਨੇਰਾ ਵਧਣ ਕਾਰਨ ਉਸ ਨੂੰ ਏਕਨੂਰ ਕਿਤੇ ਵੀ ਦਿਖ ਨਹੀਂ ਰਹੀ ਸੀ। ਕੁਝ ਲੋਕ ਵੀ ਇਕੱਠੇ ਹੋ ਗਏ। ਇਲਾਕੇ ਦੇ ਹੀ ਕੁਝ ਲੋਕਾਂ ਨੇ ਉਸਦੀ ਮਦਦ ਕੀਤੀ ਤਾਂ ਪਹਾੜਾਂ ਦੇ ਵਿਚਕਾਰ ਇੱਕ ਪਾਸੇ ਬੇਹੋਸ਼ ਡਿੱਗੀ ਪਈ ਏਕਨੂਰ ਦੀਪ ਨੂੰ ਮਿਲ ਗਈ। ਲੋਕਾਂ ਦੀ ਮਦਦ ਲੈ ਕੇ ਜਲਦੀ ਨਾਲ ਦੀਪ ਉਸਨੂੰ ਹਸਪਤਾਲ ਲੈ ਗਿਆ। ਦੀਪ ਘਬਰਾਇਆ ਹੋਇਆ ਬਾਹਰ ਬੈਠਾ ਰਿਹਾ। ਡਾਕਟਰ ਨੇ ਜਦ ਦੱਸਿਆ ਕਿ ਏਕਨੂਰ ਦੀ ਜਾਨ ਤਾਂ ਬਚ ਗਈ, ਪਰ ਜਿੱਥੇ ਕਾਫ਼ੀ ਸੱਟਾਂ ਲੱਗੀਆਂ ਹਨ, ਉੱਥੇ ਡਿੱਗਣ ਕਾਰਨ ਉਸ ਦੀ ਸੱਜੀ ਲੱਤ ਨੂੰ ਅਧਰੰਗ ਹੋ ਗਿਆ ਹੈ। ਸੁਣਦੇ ਹੀ ਦੀਪ ਰੋਣ ਲੱਗ ਪਿਆ। ਉਸਨੇ ਜਲਦੀ ਨਾਲ ਆਪਣੇ ਤੇ ਏਕਨੂਰ ਦੇ ਘਰ ਫੋਨ ਕੀਤੇ। ਸਾਰੇ ਘਬਰਾ ਗਏ। ਅਗਲੀ ਸਵੇਰ ਹੀ ਸੁਬਹ ਪਹੁੰਚ ਗਏ। ਏਕਨੂਰ ਦੇ ਪਾਪਾ ਨਹੀਂ ਸੀ, ਉਸ ਦੀ ਮਾਂ ਉਸ ਦੇ ਛੋਟੇ ਭਰਾ ਨਾਲ ਆਏ। ਉਹ ਤਾਂ ਲਗਾਤਾਰ ਰੋਈ ਜਾ ਰਹੀ ਸੀ। ਸਭ ਅਣਹੋਣੀ ਹੋਈ ਦੇਖ ਕੇ ਪਰੇਸ਼ਾਨ ਸੀ। ਕੁਝ ਦਿਨ ਹਸਪਤਾਲ ਰਹਿਣ ਮਗਰੋਂ ਡਾਕਟਰਾਂ ਨੇ ਏਕਨੂਰ ਨੂੰ ਛੁੱਟੀ ਦੇ ਦਿੱਤੀ। ਘਰ ਆ ਕੇ ਕੁਝ ਦਿਨ ਏਕਨੂਰ ਦੀ ਮਾਂ ਨੇ ਏਕਨੂਰ ਦੇ ਸਹੁਰੇ ਘਰ ਰਹਿਣ ਦਾ ਫੈਸਲਾ ਕੀਤਾ, ਕਿਉਂਕਿ ਏਕਨੂਰ ਉੱਠ ਬੈਠ ਨਹੀਂ ਸਕਦੀ ਸੀ। ਉਸ ਦੀ ਸਾਫ਼-ਸਫ਼ਾਈ ਉਸ ਦੀ ਮਾਂ ਨੂੰ ਹੀ ਕਰਨੀ ਪੈਂਦੀ ਸੀ। ਕੁਝ ਦਿਨ ਬੀਤ ਗਏ। ਆਖਰ ਉਹ ਕਿੰਨੇ ਦਿਨ ਧੀ ਦੇ ਘਰ ਰਹਿੰਦੀ। ਉਸ ਦੇ ਜਾਂਦੇ ਹੀ ਇਹ ਜ਼ਿੰਮੇਵਾਰੀ ਦੀਪ ਦੀ ਮਾਂ ਤੇ ਉਸ ਦੀ ਛੋਟੀ ਭੈਣ 'ਤੇ ਆ ਗਈ। ਪਰ ਇੱਕ ਦਿਨ 'ਚ ਹੀ ਉਹਨਾਂ ਨੇ ਹੱਥ ਖੜ੍ਹੇ ਕਰ ਲਏ। ਜਿਸ ਕਾਰਨ ਦੀਪ ਨੇ ਏਕਨੂਰ ਦੀ ਦੇਖਭਾਲ ਲਈ ਕੰਮ ਵਾਲੀ ਦਾ ਪ੍ਰਬੰਧ ਕਰ ਦਿੱਤਾ। ਉਸ ਦੀ ਪੂਰੀ ਤਰ੍ਹਾਂ ਦੇਖਭਾਲ ਕਰਦੀ ਏਕਨੂਰ ਖੁਦ ਨੂੰ ਅਜਿਹੀ ਹਾਲਤ 'ਚ ਦੇਖ ਕੇ ਸਾਰਾ ਦਿਨ ਰੋਂਦੀ ਕੁਰਲਾਉਂਦੀ ਰਹਿੰਦੀ। ਅਜੇ ਤਾਂ ਮੇਰੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਸੀ ਲੱਥੀ, ਚੂੜਾ ਤੇ ਮੈਂ ਬੈੱਡ ਜੋਗੀ ਹੋ ਕੇ ਰਹਿ ਗਈ। ਦੀਪ ਉਸ ਨੂੰ ਬਹੁਤ ਸਮਝਾਉਂਦਾ। ਇੰਝ ਹੀ ਵਕਤ ਬੀਤਣ ਲੱਗਾ। ਅਜੇ ਮਹੀਨਾ ਹੀ ਬੀਤਿਆ ਸੀ ਕਿ ਇੱਕ ਦਿਨ ਦਫ਼ਤਰ ਤੋਂ ਥੱਕੇ-ਟੁੱਟੇ ਆਏ ਦੀਪ ਨੇ ਆਉਂਦਿਆਂ ਹੀ ਉਸ ਦੀ ਮਾਂ ਉੱਚੀ-ਉੱਚੀ ਰੋਣ ਲੱਗ ਲੱਗੀ। ਉਸ ਦੇ ਪਾਪਾ, ਛੋਟਾ ਭਰਾ ਤੇ ਭੈਣ ਵੀ ਬੈਠਕ 'ਚ ਮੌਜੂਦ ਸੀ।
ਦੀਪ, ਮੈਂ ਤਾਂ ਬੱਸ ਅੱਕ ਗਈ ਹਾਂ। ਕਦੋਂ ਤੱਕ ਸਾਂਭੂਗੀ ਇਹ ਬੋਝ ਤੇਰਾ? ਵਿਆਹ ਇਸ ਲਈ ਕੀਤਾ ਸੀ ਕਿ ਅਸੀਂ ਏਕਨੂਰ ਦੀ ਸੇਵਾ ਕਰੀਏ, ਜਿਹੜੀ ਆਪਣੇ ਜੋਗੀ ਨੀ ਮੈਨੂੰ ਪੋਤੇ ਦਾ ਮੂੰਹ ਸਵਾਦ ਵਿਖਾਏਗੀ। ਸੁਣ ਲਾ ਮੇਰੀ ਗੱਲ, ਇਹਨੂੰ ਛੱਡਿਆ ਇਹਦੀ ਮਾਂ ਘਰ। ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੀ। ਤਲਾਕ ਲੈ ਲਾ ਬੱਸ ਇਹਦੇ ਤੋਂ। ਤੈਨੂੰ ਕਿਹੜਾ ਕੁੜੀਆਂ ਦਾ ਘਾਟਾ? ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ, ਸਰਕਾਰੀ ਨੌਕਰੀ। ਤੈਨੂੰ ਕੀ ਲੋੜ ਆ ਇਸ ਬੋਝ ਨੂੰ ਸਾਂਭਣ ਦੀ?" ਉਸਦੀ ਮਾਂ ਗੁੱਸੇ 'ਚ ਇੱਕੋ ਸਾਹ ਕਈ ਕੁਝ ਬੋਲ ਗਈ। ਸਹੀ ਕਹਿ ਰਹੀ ਆ ਮਾਂ, ਭੈਣ ਤੇ ਉਸਦਾ ਭਰਾ ਵੀ ਨਾਲ ਹੀ ਚੱਲਦੇ। ਹੁਣ ਇਹਦੀ ਮਾਂ ਨੂੰ ਫੋਨ ਕਰਦੇ ਤੇ ਇਹਨੂੰ ਛੱਡ ਕੇ ਆ ਇਹਦੀ ਮਾਂ ਕੋਲ। ਇਹ ਆਵਾਜ਼ ਉਸਦੇ ਪਿਤਾ ਦੀ ਸੀ। ਸਭ ਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਦੀਪ ਸੋਫੇ 'ਤੇ ਬੈਠ ਗਿਆ ਤੇ ਸਿਰ ਫੜ ਕੇ ਬੈਠ ਗਿਆ। ਉਸਨੂੰ ਇੰਜ ਬੈਠਾ ਦੇਖ ਉਸਦੀ ਮਾਂ ਫਿਰ ਬੋਲੀ, "ਕੀ ਸੁੱਖ ਮਿਲਿਆ ਤੈਨੂੰ ਵਿਆਹ ਕਰਾ ਕੇ? ਮੁਫ਼ਤ ਦੀ ਮੁਸੀਬਤ ਸਹੇੜ ਲਈ। ਹੁਣ ਆਹ ਸਿਆਪਾ ਮੁਕਾ, ਇਹਨੂੰ ਮਗਰੋਂ ਲਾਹ।" "ਤੁਸੀਂ ਸਾਰੇ ਪਾਗਲ ਤਾਂ ਨਹੀਂ ਹੋ ਗਏ?" ਦੀਪ ਨੇ ਕਿਹਾ। "ਤਲਾਕ ਦੇ, ਤਲਾਕ। ਤਲਾਕ ਦੇ ਤਾਂ ਦੇ ਦਿੰਦਾ, ਜੇ ਏਕਨੂਰ ਦੀ ਜਗ੍ਹਾ ਉਸ ਦਿਨ ਮੈਂ ਡਿੱਗ ਜਾਂਦਾ ਫਿਰ? ਤੇ ਜੇ ਰੱਬ ਨਾ ਕਰੇ ਕੱਲ੍ਹ ਨੂੰ ਆਪਾਂ ਭੈਣ ਦਾ ਵਿਆਹ ਕਰੀਏ, ਉਸ ਨਾਲ ਕੋਈ ਹਾਦਸਾ ਹੋ ਜਾਏ ਫਿਰ? ਹੁਣ ਇਸ ਹਾਲਤ 'ਚ ਉਸਨੂੰ ਛੱਡ ਦੇ।" ਸਾਰੇ ਇੱਕੋ ਸੁਰ ਬੋਲੇ। "ਇਹਦੇ ਪਿੱਛੇ ਹੁਣ ਤੂੰ ਸਾਡੇ ਨਾਲ ਲੜੇਂਗਾ? ਜਾਣਾ ਵੀ ਨਹੀਂ ਅਜੇ ਤੂੰ ਇਹਨੂੰ ਚੰਗੀ ਤਰ੍ਹਾਂ।" ਉਸਦੀ ਮਾਂ ਉਸਦੀ ਮਾਂ ਚੀਕੀ, "ਲਾਵਾਂ ਤਾਂ ਲਈਆਂ ਨਾ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਨਾ ਹੁਣ ਤੂੰ ਇਸ ਬੋਝ ਪਿੱਛੇ ਸਾਡੇ ਨਾਲ ਜ਼ੁਬਾਨ ਲੜਾਏਂਗਾ? ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ ਅੱਜ ਦਾ ਦੇਖਣ ਲਈ।" ਤੇ ਉਸਦੀ ਮਾਂ ਉੱਚੀ-ਉੱਚੀ ਰੋਣ ਲੱਗ ਪਈ। "ਹੁਣ ਜਾਂ ਇਸ ਘਰ ਵਿੱਚ ਇਹ ਰਹੇਗੀ ਜਾਂ ਅਸੀਂ ਸਾਰੇ।" ਉਸਦਾ ਪਾਪਾ ਉਸਦੀ ਮਾਂ ਨੂੰ ਚੁੱਪ ਕਰਾਉਂਦਾ ਹੋਇਆ ਬੋਲਿਆ। "ਮੈਂ ਨਾ ਏਕਨੂਰ ਦਾ ਸਾਥ ਦੇ ਰਿਹਾ ਹਾਂ ਤੇ ਨਾ ਤੁਹਾਡਾ। ਮੈਂ ਸਹੀ ਦਾ ਸਾਥ ਦੇ ਰਿਹਾ ਤੇ ਇਸ ਵਕਤ ਏਕਨੂਰ ਨੂੰ ਮੇਰੀ ਬਹੁਤ ਲੋੜ ਆ ਤੇ ਜੇ ਏਕਨੂਰ ਇਸ ਘਰ ਤੋਂ ਜਾਊਗੀ, ਮੈਂ ਵੀ ਨਾਲ ਹੀ ਜਾਊਂਗਾ।" ਇਹ ਕਹਿ ਕੇ ਦੀਪ ਆਪਣੇ ਕਮਰੇ ਵੱਲ ਚਲਾ ਗਿਆ। ਕਮਰੇ ਵਿੱਚ ਵੜਦਿਆਂ ਉਸਨੇ ਦੇਖਿਆ ਕਿ ਸਾਰੀਆਂ ਗੱਲਾਂ ਏਕਨੂਰ ਸੁਣਦੀ ਜ਼ੋਰੋ-ਜ਼ੋਰ ਰੋ ਰਹੀ ਸੀ। "ਠੀਕ ਕਹਿ ਰਹੇ ਆ ਮੰਮੀ-ਪਾਪਾ, ਮੈਂ ਬੋਝ ਹੀ ਆਂ ਤੁਹਾਡੇ 'ਤੇ। ਮੇਰੇ ਪਿੱਛੇ ਮੇਰੇ ਪਿੱਛੇ ਕਿਉਂ ਆਪਣੀ ਜ਼ਿੰਦਗੀ ਰੋਲ ਰਹੇ ਹੋ? ਸੁੱਖ ਵੀ ਕੀ ਦਿੱਤਾ ਮੈਂ ਤੁਹਾਨੂੰ? ਤਲਾਕ ਦੇ ਦਿਓ ਮੈਨੂੰ ਤੇ ਏਕਨੂਰ ਨੇ।" ਏਕਨੂਰ ਦੇ ਇੰਨਾ ਕਹਿੰਦਿਆਂ ਹੀ ਦੀਪ ਨੇ ਉਸਦੇ ਜ਼ੋਰ ਦੀ ਥੱਪੜ ਮਾਰੀ, "ਖ਼ਬਰਦਾਰ ਦੁਬਾਰਾ ਏਦਾਂ ਬੋਲੀ ਤਾਂ।" ਤੇ ਉਸਦੀ ਉਸਨੇ ਰੋਂਦੀ ਹੋਈ ਏਕਨੂਰ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਖੁਦ ਵੀ ਰੋਣ ਲੱਗ ਲੱਗਾ। "ਅਸੀਂ ਕਦੇ ਚਾਹੁੰਦੇ ਸੀ ਏਦਾਂ ਹੋਵੇ?" ਉਸਨੇ ਜਲਦੀ ਨਾਲ ਆਪਣੇ ਤੇ ਏਕਨੂਰ ਦਾ ਜ਼ਰੂਰੀ ਸਮਾਨ ਪੈਕ ਕੀਤਾ ਤੇ ਏਕਨੂਰ ਨੂੰ ਚੁੱਕ ਕੇ ਬਾਹਰ ਆ ਗਿਆ।
ਉਹ ਤੁਰਨ ਲੱਗਾ ਤੇ ਉਸਦੇ ਪਿਤਾ ਨੇ ਕਿਹਾ ਕਿ ਇੱਕ ਵਾਰ ਘਰੋਂ ਚਲਾ ਗਿਆ ਤਾਂ ਮੁੜ ਕੇ ਪੈਰ ਨਾ ਪਾਈਂ, ਇੱਥੇ ਤੈਨੂੰ ਜਾਇਦਾਦ ਤੋਂ ਵੀ ਬੇਦਖ਼ਲ ਕਰ ਦਊਂਗਾ। ਪਰ ਦੀਪ ਬਿਨਾਂ ਬੋਲੇ ਏਕਨੂਰ ਨੂੰ ਬਾਹਰ ਕਾਰ 'ਚ ਬਿਠਾ ਸਮਾਨ ਲੈ ਕੇ ਚਲਾ ਗਿਆ। ਉਹ ਕੁਝ ਦਿਨ ਏਕਨੂਰ ਦੇ ਪੇਕੇ ਰਹੇ ਤੇ ਫਿਰ ਉਹਨਾਂ ਨੇ ਇੱਕ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ। ਏਕਨੂਰ ਲਈ ਤੇ ਘਰ ਦੇ ਲਈ ਦੀਪ ਨੇ ਫੁੱਲ ਟਾਈਮ ਕੰਮ ਵਾਲੀ ਦਾ ਪ੍ਰਬੰਧ ਕਰ ਦਿੱਤਾ। ਇੱਕ ਫਿਜ਼ੀਓਥੈਰੇਪੀ ਵਾਲਾ ਹਰ ਰੋਜ਼ ਉਸ ਨੂੰ ਐਕਸਰਸਾਈਜ਼ ਕਰਵਾਉਂਦਾ। ਵਕਤ ਬੀਤ ਗਿਆ, ਪਰ ਏਕਨੂਰ ਵਿੱਚ ਅਜੇ ਕੁਝ ਖਾਸ ਫ਼ਰਕ ਨਹੀਂ ਸੀ। ਰੋਂਦੀ ਹੋਈ ਏਕਨੂਰ ਨੂੰ ਅਕਸਰ ਹੀ ਦੀਪ ਬਹੁਤ ਹੱਲਾਸ਼ੇਰੀ ਦਿੰਦਾ, ਦਿਨ-ਰਾਤ ਉਸ ਨੂੰ ਹੌਸਲਾ ਦਿੰਦਾ। ਦੀਪ ਦੀ ਤਨਖ਼ਾਹ ਦਾ ਬਹੁਤ ਵੱਡਾ ਹਿੱਸਾ ਏਕਨੂਰ 'ਤੇ ਖ਼ਰਚ ਹੋ ਜਾਂਦਾ ਸੀ, ਇਸ ਲਈ ਬਾਕੀ ਜ਼ਰੂਰਤਾਂ ਲਈ ਕਈ ਵਾਰ ਪੈਸੇ ਦੀ ਕਮੀ ਹੋ ਜਾਂਦੀ ਸੀ। ਇਹ ਦੇਖ ਦੀਪ ਸ਼ਾਮ ਨੂੰ ਹੋਰ ਕੰਮ ਵੀ ਕਰਨ ਲੱਗਾ। ਏਕਨੂਰ ਦੀਪ ਦਾ ਸੱਚਾ ਪਿਆਰ ਦੇਖ ਅੰਦਰ ਤੱਕ ਭਿੱਜ ਜਾਂਦੀ। ਵਕਤ ਗੁਜ਼ਰਦਾ ਗਿਆ, ਫਿਰ ਏਕਨੂਰ ਫਿਜ਼ੀਓਥੈਰੇਪੀ ਵਾਲੇ ਡਾਕਟਰ ਵੱਲੋਂ ਦੱਸੀਆਂ ਐਕਸਰਸਾਈਜ਼ਾਂ ਨੂੰ ਸਾਰਾ ਦਿਨ ਵਾਰ-ਵਾਰ ਕਰਦੀ। ਉਸਦੀ ਮਿਹਨਤ ਰੰਗ ਲਿਆਈ। ਏਕਨੂਰ ਦੀ ਸੱਜੀ ਲੱਤ 'ਚ ਥੋੜ੍ਹੀ-ਥੋੜ੍ਹੀ ਜਾਨ ਆਉਣ ਲੱਗੀ। ਵਕਤ ਗੁਜ਼ਰਦਾ ਗਿਆ। ਇੱਕ ਦਿਨ ਏਕਨੂਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ, ਜਦੋਂ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਇੰਜ ਹੀ ਵਕਤ ਬੀਤਦਾ ਗਿਆ। ਅੱਜ ਏਕਨੂਰ ਬਹੁਤ ਖੁਸ਼ ਸੀ, ਜਦੋਂ ਉਹ ਬੈੱਡਰੂਮ 'ਚ ਬਣੇ ਵਾਸ਼ਰੂਮ ਤੱਕ ਉਹ ਖੁਦ ਚੱਲ ਕੇ ਗਈ। ਉਸ ਦਾ ਡਾਕਟਰ ਵੀ ਆਪਣੇ ਮਰੀਜ਼ ਦੀ ਸੁਧਰਦੀ ਹਾਲਤ ਦੇਖ ਕੇ ਬਹੁਤ ਖੁਸ਼ ਸੀ। ਡਾਕਟਰ ਵੀ ਤੇ ਏਕਨੂਰ ਵੀ ਦਿਲੋਂ ਹਰ ਕੋਸ਼ਿਸ਼ ਕਰ ਰਹੇ ਸੀ, ਪਰ ਉਸ ਨੇ ਦੀਪ ਨੂੰ ਇਸ ਬਾਰੇ ਨਹੀਂ ਦੱਸਿਆ। ਸਮਾਂ ਬੀਤਦਾ ਗਿਆ। ਅੱਜ ਦੀਵਾਲੀ ਦਾ ਦਿਨ ਸੀ। ਹੁਣ ਤਾਂ ਏਕਨੂਰ ਕਈ ਛੋਟੇ-ਮੋਟੇ ਕੰਮ ਵੀ ਆਪਣੇ ਆਪ ਕਰਨ ਲੱਗੀ ਸੀ। ਅੱਜ ਸ਼ਾਮ ਨੂੰ ਉਹ ਦੀਪ ਦੇ ਆਉਣ ਤੋਂ ਪਹਿਲਾਂ ਰੱਜ ਕੇ ਤਿਆਰ ਹੋਈ, ਪਰ ਇਹ ਕੀ ਕੀ ਪੰਜ ਵੱਜ ਗਏ ਸੀ, ਦੀਪ ਅਜੇ ਤੱਕ ਨਹੀਂ ਆਇਆ ਸੀ। ਅੱਗੇ ਤਾਂ ਉਹ ਇਸ ਵਕਤ ਤੱਕ ਆ ਜਾਂਦਾ ਸੀ। ਇੱਕ ਮਿੰਟ ਵਧਣ ਨਾਲ ਏਕਨੂਰ ਦੇ ਦਿਲ ਦੀ ਧੜਕਣ ਵੀ ਵਧ ਰਹੀ ਸੀ। ਉਸਨੇ ਦੀਪ ਨੂੰ ਕਈ ਫੋਨ ਕੀਤੇ, ਪਰ ਹਰ ਫੋਨ ਆਊਟ ਆਫ ਰੇਂਜ ਹੀ ਆ ਰਿਹਾ ਸੀ। ਏਕਨੂਰ ਘਬਰਾ ਰਹੀ ਸੀ, ਅੱਜ ਦੀਪ ਨੂੰ ਕੀ ਹੋ ਗਿਆ? ਉਹ ਪੰਜ ਵਜੇ ਦੇ ਹੀ ਦੀਵਾਲੀ ਹੋਣ ਕਰਕੇ ਅੱਜ ਕੰਮ ਵਾਲੀ ਨੇ ਵੀ ਘਰ ਜਾਣ ਦੀ ਇਜਾਜ਼ਤ ਮੰਗੀ ਤੇ ਉਸ ਦੇ ਜਾਂਦਿਆਂ ਹੀ ਏਕਨੂਰ ਦਾ ਮਨ ਕਾਹਲਾ ਜਿਹਾ ਪੈਣ ਲੱਗ ਗਿਆ। ਕਿਸੇ ਅਣਹੋਣੀ ਤੋਂ ਡਰਦੀ ਉਹ ਰੱਬ ਨੂੰ ਯਾਦ ਕਰਨ ਲੱਗੀ। ਛੇ ਤੇ ਫਿਰ ਸੱਤ ਵੀ ਵੱਜ ਗਏ। ਹੁਣ ਤਾਂ ਏਕਨੂਰ ਰੋਣ ਹੀ ਲੱਗ ਪਈ। ਦੀਪ ਕਿਉਂ ਨਹੀਂ ਆਇਆ, ਫੋਨ ਵੀ ਨਹੀਂ ਸੀ ਮਿਲ ਰਿਹਾ। ਅਚਾਨਕ ਦਰਵਾਜ਼ੇ 'ਤੇ ਬੈੱਲ ਹੋਈ। ਏਕਨੂਰ ਨੇ ਜਲਦੀ ਨਾਲ ਜਾ ਕੇ ਦਰਵਾਜ਼ਾ ਖੋਲ੍ਹਿਆ। ਦੀਪ ਨੂੰ ਦੇਖ ਉਸਦੀ ਜਾਨ ਵਿੱਚ ਜਾਨ ਆਈ ਤੇ ਏਕਨੂਰ ਨੂੰ ਦਰਵਾਜ਼ੇ 'ਤੇ ਖੜ੍ਹੀ ਦੇਖ ਦੀਪ ਹੱਕਾ-ਬੱਕਾ ਰਹਿ ਗਿਆ। "ਦਰਵਾਜ਼ਾ ਕਿਸਨੇ ਖੋਲ੍ਹਿਆ?" "ਮੈਂ," ਏਕਨੂਰ ਮੁਸਕਰਾ ਕੇ ਬੋਲੀ। "ਮਤਲਬ ਤੂੰ ਕਮਰੇ ਤੋਂ ਦਰਵਾਜ਼ੇ ਤੱਕ ਤੁਰ ਕੇ, ਵਾਹ ਵਾਹ, ਉੱਚੀ-ਉੱਚੀ ਹੱਸਦਿਆਂ ਦੀਪ ਨੇ ਏਕਨੂਰ ਨੂੰ ਖੁਸ਼ੀ ਨਾਲ ਚੁੱਕ ਲਿਆ। ਤੁਰ ਕੇ ਵਿਖਾ ਤੇ ਏਕਨੂਰ, ਮੈਂ ਸੱਚਮੁੱਚ ਇਹ ਤੁਰਨ ਲੱਗੀ। ਅੱਜ ਤੁਹਾਨੂੰ ਇਹੀ ਤਾਂ ਸਰਪ੍ਰਾਈਜ਼ ਦੇਣਾ ਸੀ ਤੇ ਤੁਸੀਂ ਇੰਨੀ ਲੇਟ, ਮੈਂ ਤਾਂ ਡਰ ਹੀ ਗਈ ਸੀ। ਏਕਨੂਰ ਅੱਖਾਂ ਭਰਦਿਆਂ ਬੋਲੀ। ਮੈਂ ਤੇਰੇ ਲਈ ਦੀਵਾਲੀ 'ਤੇ ਤੋਹਫ਼ੇ ਲੈ ਰਿਹਾ ਸੀ। ਉਸ ਨੇ ਸੂਟ, ਜੁੱਤੀ ਹੋਰ ਵੀ ਕਈ ਕੁਝ ਏਕਨੂਰ ਆਪਣੇ ਢੇਰ ਨਾਲ ਕਰ ਢੇਰ ਕਰ ਦਿੱਤਾ। ਏਕਨੂਰ ਨੇ ਘੁੱਟ ਕੇ ਦੀਪ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਕਮਲੀਏ, ਹੁਣ ਕਿਉਂ ਰੋਂਦੀ ਆਂ? ਤੁਹਾਨੂੰ ਪਤਾ ਇਹ ਸਿਰਫ਼ ਤੇ ਸਿਰਫ਼ ਤੁਹਾਡੇ ਪਿਆਰ ਦੀ ਤਾਕਤ ਹੀ ਹੈ ਜਿਹੜਾ ਮੈਂ ਦੁਬਾਰਾ ਆਪਣੇ ਪੈਰਾਂ 'ਤੇ ਤੁਰ ਪਈ। ਜੇ ਉਸ ਦਿਨ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੰਦਰਲੇ ਗ਼ਮ ਨਾਲ ਉਦੋਂ ਹੀ ਮਰ ਜਾਣਾ ਸੀ। ਮੈਂ ਤਾਂ ਹਰ ਪਲ ਰੱਬ ਦਾ ਸ਼ੁਕਰ ਕਰਦੀ ਆਂ ਕਿ ਤੁਹਾਡੇ ਵਰਗਾ ਜੀਵਨ ਸਾਥੀ ਮੈਨੂੰ ਮਿਲਿਆ। ਅੱਛਾ ਜੀ। ਦੀਪ ਬਹੁਤ ਖੁਸ਼ ਸੀ। ਚੱਲ ਸਭ ਕੁਝ ਛੱਡ ਤੇ ਆ ਚੱਲੀਏ ਗੁਰਦੁਆਰੇ, ਉਸ ਪਰਮਾਤਮਾ ਦਾ ਧੰਨਵਾਦ ਕਰਨ। ਪਰ ਤੁਰ ਕੇ ਜਾਵਾਂਗੇ। ਦੀਪ ਦੇ ਕਹਿੰਦਿਆਂ ਹੀ ਦੋਵੇਂ ਖਿੜਖਿੜਾ ਕੇ ਹੱਸ ਪਏ ਤੇ ਗੁਰਦੁਆਰਾ ਸਾਹਿਬ ਚੱਲ ਪਏ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।